ਜਿੰਨਾ ਮਰਜ਼ੀ ਤੇਜ਼ਾਬ ਬਣੇ, ਤੁਹਾਨੂੰ ਅੱਗੇ ਵੀ ਦੱਸਤਾ, ਅੱਧਾ ਚਮਚਾ ਮਿੱਠੇ ਸੋਡੇ ਦਾ, ਅੱਧੀ ਖੰਡ ਓਨੀ ਪਾ ਲੈਣੀ ਆ, ਨਾਲ ਦੀ ਨਾਲ ਤੇਜ਼ਾਬ 1 ਸਕਿੰਟ 'ਚ ਖਤਮ। ਉਹਦੇ 1 ਸਕਿੰਟ 'ਚ ਖਤਮ ਹੋ ਜੂ ਅੰਦਰ ਗਿਆ।
ਮਿੱਠਾ ਸੋਡਾ ਤੇ ਖੰਡ।
ਖੰਡ ਸਮ ਵਜਨ। ਬਸ ਉਦੋਂ ਹੀ ਮਿਲਾਓ, ਜਾਣੀ ਕਿ ਮਿਲਾ ਕੇ ਉਦੋਂ ਹੀ ਮਿਲਾਓ। ਕਿਸੇ ਦੇ ਬੰਦੇ ਦੇ ਪੇਟ ਦਰਦ ਰਾਤ ਨੂੰ ਹੋਣ ਲੱਗਾ, ਜਿੰਨਾ ਮਰਜ਼ੀ ਭਲਾ ਲਟਦਾ, ਤੁਸੀਂ ਅੱਧਾ ਚਮਚਾ ਮਿੱਠੇ ਸੋਡੇ ਦਾ ਤੇ ਅੱਧਾ ਚਮਚਾ ਖੰਡ ਦਾ ਦੇ ਦਿਓ, ਅੰਦਰ ਜਾਣ ਸਾਰ ਹੀ ਦਰਦ ਖਤਮ, ਨਾਲ ਦੀ ਨਾਲ ਹੀ ਖਤਮ ਹੋ ਜੂ ਕਰ ਦੂ ਦਰਦ। ਬਹੁਤ ਵਧੀਆ ਮਿੱਠਾ ਸੋਡਾ, ਬਹੁਤ ਵਧੀਆ ਚੀਜ਼ ਆ। ਇਹ ਸਾਨੂੰ ਵਰਤਣਾ ਚਾਹੀਦਾ ਹਰ ਇੱਕ ਨੂੰ। ਕਾਰਨ ਕੀ ਅਸੀਂ ਚੀਜ਼ਾਂ ਬਹੁਤ ਗਲਤ ਖਾ ਰਹੇ ਹਾਂ।
ਇਹ ਵੈਦ ਸਾਹਿਬ ਕਹਿੰਦੇ ਨੇ ਕਿ ਜੇਕਰ ਹਰ ਬਿਮਾਰੀ ਤੋਂ ਬਚਣਾ ਚਾਹੁੰਦੇ ਹੋ ਤਾਂ ਹਰ ਘਰ ਦੇ ਵਿੱਚ ਇੱਕ ਕਾੜ੍ਹਨੀ ਲਿਓ। ਵੈਦ ਸਾਹਿਬ, ਤੁਸੀਂ ਇਹ ਦਾਅਵਾ ਕੀਤਾ ਪਹਿਲਾਂ ਕਿ ਹਰ ਘਰ ਦੇ ਵਿੱਚ ਇੱਕ ਕਾੜ੍ਹਨੀ ਲਿਓ ਤਾਂ ਵੱਡੀ ਗਿਣਤੀ ਬਿਮਾਰੀਆਂ ਤੋਂ ਬਚਿਆ ਜਾ ਸਕਦਾ ਹੈ, ਉਹ ਕਿਵੇਂ?
ਹਾਂਜੀ, ਇਹ ਕਾੜ੍ਹਨੀ ਦਾ ਇਸ ਤਰ੍ਹਾਂ ਵੀ ਅਸੀਂ ਜਿਹੜਾ ਦੁੱਧ ਆ ਨਾ ਕੱਚਾ ਪੀਂਦੇ ਆ, ਜਦੋਂ ਅਸੀਂ ਉਹਨੂੰ ਪੀਂਦੇ ਆ ਸਾਡਾ ਖੂਨ ਵੀ ਗਾੜਾ ਕਰਦਾ ਵਾ ਤੇ ਕੋਲੇਸਟ੍ਰੋਲ ਬਣਦਾ ਵਾ। ਜੇ ਅਸੀਂ ਦਹੀਂ ਖਾਂਦੇ ਆ ਇਹਦਾ ਕੱਚੇ ਦੁੱਧ ਦਾ ਬਣਿਆ, ਉਹ ਰੇਸ਼ਾ ਪੈਦਾ ਕਰਦਾ ਵਾ। ਇਵੇਂ ਮੱਖਣੀ ਦੇ ਘਿਓ ਰੇਸ਼ਾ ਪੈਦਾ ਕਰਦੇ ਆ। ਜੇ
ਨਹੀਂ, ਕੱਚਾ ਕਿਵੇਂ? ਮਤਲਬ ਹਰ ਘਰ ਦੇ ਵਿੱਚ ਦੁੱਧ ਲੋਕ ਉਬਾਲ ਕੇ ਹੀ ਪੀਂਦੇ ਨੇ।
ਉਹ ਇੱਕ ਦੋ ਉਬਾਲੇ ਦੇ ਦਿੰਦੇ ਆ ਤੇ ਅਸੀਂ ਉਹਨੂੰ ਵਰਤ ਲੈਂਦੇ ਆ। ਦਹੀਂ ਵੀ ਉਹਦਾ ਹਾਂ, ਉਹ ਕੱਚਾ ਜੀ, ਉਹ
ਤੁਸੀਂ ਉਹਨੂੰ ਕੱਚਾ ਮੰਨਦੇ ਹੋ? ਜੇ ਇੱਕ ਦੋ ਉਬਾਲੇ ਦੁੱਧ ਨੂੰ ਦਿੱਤੇ ਨੇ ਤਾਂ ਦੁੱਧ ਕੱਚਾ ਹੀ ਹੁੰਦਾ।
ਹਾਂ, ਉਹ ਕੱਚਾ ਜੀ। ਜਿਹੜਾ ਕਾੜ੍ਹਨੀ ਦਾ ਦੁੱਧ ਹੁੰਦਾ ਨਾ, ਜੇ ਮਤਲਬ ਕਿਲੋ ਦੁੱਧ ਆ ਤੇ ਘੱਟੋ ਘੱਟ ਅੱਧਾ ਕਿਲੋ ਪੌਣਾ ਕਿਲੋ ਚ ਪਾਣੀ ਚਾਹੀਦਾ ਵਾ। ਉਹਨੂੰ ਦੋ ਅੱਗਾਂ ਪੈਣ ਸ਼ਾਮ ਤੱਕ, ਸਵੇਰ ਧਰ ਦਈਦਾ, ਸ਼ਾਮ ਤੱਕ ਕੱਢਦਾ ਦੁੱਧ। ਤੁਸੀਂ ਉਹਨੂੰ ਪੀ ਕੇ ਦੇਖਿਓ, ਜਦੋਂ ਪੀਓਗੇ ਐਂ ਲੱਗੂ ਜਿਵੇਂ ਖੰਡ ਪਾਈ ਹੁੰਦੀ ਵਿੱਚ, ਇੰਨਾ ਮਿਠਾਸ ਉਹਦੀ ਹੋ ਜਾਊਗੀ। ਫਿਰ ਉਹ ਦੁੱਧ ਜਦੋਂ ਰਾਤ ਨੂੰ ਪੀਵਾਂਗੇ ਪੂਰੀ ਤਾਕਤ ਦੇਊ, ਖੂਨ ਨਹੀਂ ਗਾੜਾ ਹੋਊਗਾ, ਕੋਈ ਘਬਰਾ ਨਹੀਂ ਆਊਗਾ, ਖਾਧਾ ਪੀਤਾ ਸਾਰਾ ਤੁਹਾਡਾ ਸੈੱਟ ਕਰ ਦੂ ਦੁੱਧ। ਪਰ ਸੌਣ ਤੋਂ ਘੰਟਾ ਪਹਿਲੋਂ ਪੀਓ। ਜਿਹੜਾ ਪੱਕੇ ਦੁੱਧ ਦਾ ਕੜੇ ਹੋਏ ਦਾ ਦਹੀਂ ਬਣੂਗਾ, ਉਹ ਸਾਡੀ ਬੋਡੀ ਦਾ ਰੇਸ਼ਾ ਖਤਮ ਕਰਦਾ। ਘਿਓ ਵੀ ਜੇ ਅਸੀਂ ਪੱਕੇ ਦੁੱਧ ਦਾ ਕਾੜ੍ਹਨੀ ਦਾ ਖਾਵਾਂਗੇ, ਦਾਲ 'ਚ ਪਾਓ ਅੱਧਾ ਚਮਚਾ, ਚਮਚਾ ਪਾ ਲਓ ਅੱਧਾ, ਕੰਮ ਦੇ ਹਿਸਾਬ ਨਾਲ ਆਪਦੇ ਪਾ ਲਓ, ਤੁਹਾਡਾ ਖੂਨ ਨਹੀਂ ਗਾੜਾ ਹੋਣ ਦੇਊਗਾ, ਰੇਸ਼ਾ ਨਹੀਂ ਬਣਨ ਦੇਊਗਾ।
ਪਰ ਬਹੁਤ ਸਾਰੇ ਡਾਕਟਰ ਇਹੋ ਜਿਹੇ ਵੀ ਨੇ ਜਿਹੜੇ ਕਹਿੰਦੇ ਨੇ ਵੀ ਜਿਹੜਾ ਘਿਓ ਆ ਉਹ ਨਾ ਖਾਓ, ਮੱਖਣ ਨਾ ਖਾਓ, ਇਹਦੇ ਨਾਲ ਤੁਹਾਡਾ ਖੂਨ ਗਾੜਾ ਹੁੰਦਾ ਹੈ, ਇਹਦੇ ਨਾਲ ਤੁਹਾਡੇ ਰੇਸ਼ਾ ਬਣਦਾ ਹੈ, ਤੇ ਤੁਸੀਂ ਕਹਿ ਰਹੇ ਹੋ ਕਿ ਘਿਓ ਤੇ ਮੱਖਣੀ ਖਾਣੀ ਚਾਹੀਦੀ।
ਹਾਂਜੀ, ਇਹ ਦੇਖੋ, ਅਸੀਂ ਹੁਣ ਜੋ ਸਬਜ਼ੀਆਂ ਖਾਂਦੇ ਆ, ਸਾਨੂੰ ਦੁੱਧ ਹਰ ਇੱਕ ਬੰਦ ਕਰਾਈ ਜਾਂਦਾ, ਸਬਜ਼ੀ ਕੋਈ ਨਹੀਂ ਬੰਦ ਕਰਾਉਂਦਾ। ਸਬਜ਼ੀ ਤੇ ਅੱਜ ਸਪਰੇਅ ਹੋਊਗੀ, ਅਸੀਂ 10 ਦਿਨਾਂ 'ਚ ਖਾ ਲੈਣੀ ਆ। ਜਿਹੜਾ ਕਿ ਮਤਲਬ ਡਾਕਟਰ ਵੀ ਵੱਡੇ ਵੱਡੇ ਜਿੰਨੇ ਆਪਣੇ ਹੈਗੇ ਮੈਡੀਕਲ ਵਾਲੇ, ਉਹ ਸਾਰੇ ਕਹਿੰਦੇ ਵੀ ਜਿਹੜੀ ਆਪਾਂ ਕੋਈ ਵੀ ਸਪਰੇਅ ਕਰਦੇ ਆ, ਇਹਦਾ ਮਹੀਨਾ 2 ਮਹੀਨੇ ਅਸਰ ਰਹਿੰਦਾ ਵਾ, 15 ਦਿਨ ਅਸਰ ਰਹਿੰਦਾ। ਅਸੀਂ ਸਬਜ਼ੀ ਦਾ 5-10 ਦਿਨਾਂ 'ਚ ਹੀ ਖਾ ਜਾਂਦੇ ਆ। ਜਦੋਂ ਦੁੱਧ ਕੜੂਗਾ ਨਾ ਕਾੜ੍ਹਨੀ 'ਚ, ਉਹ ਜਿਹੜਾ ਯੂਰੀਆ ਸਭ ਚੱਕ ਦੇਣਾ ਵਾ ਅੱਗ ਨੇ, ਐਨ ਸ਼ੁੱਧ ਹੋ ਜਾਣਾ ਪੂਰਾ। ਤੁਸੀਂ ਪੀ ਕੇ ਤਾਂ ਦੇਖੋ, ਤੁਹਾਡਾ ਮਨ ਵੇਖੋ ਕਿਵੇਂ ਖੁਸ਼ ਰਹੂਗਾ ਤੇ ਹੌਲਾ ਹੋ ਜਾਊਗਾ। ਤੁਸੀਂ ਰਾਤ ਨੂੰ ਜ਼ਰੂਰ ਅੱਜ ਧਰ ਕੇ ਦੇਖਿਓ, ਤੁਹਾਡਾ ਮਨ ਇੰਨਾ ਹੌਲਾ ਤੇ ਤੁਸੀਂ ਐਨ ਫੀਲ ਕਰੋਗੇ, ਉੱਡੂ ਉੱਡੂ ਕਰੋਗੇ ਇੱਕ ਦੋ ਦਿਨਾਂ 'ਚ ਹੀ।
ਅੱਛਾ, ਮਤਲਬ ਕਾੜ੍ਹਨੀ ਵਾਲੇ ਦੁੱਧ ਦਾ ਘਿਓ ਤੇ ਮੱਖਣ ਉਹ ਵੀ ਸਹੀ ਆ?
ਮੈਂ ਕਿਹਾ ਜੀ ਅੰਮ੍ਰਿਤ ਆ ਉਹ। ਸਾਨੂੰ ਬਿਮਾਰੀਆਂ ਲੱਗਣੀਆਂ ਹੀ ਨਹੀਂ। ਸਾਡੇ ਜਿਵੇਂ ਅੱਜ ਤੋਂ 50-60 ਸਾਲ ਬਜ਼ੁਰਗ ਪਹਿਲੋਂ ਖਾਂਦੇ ਸੀਗੇ, ਅਸੀਂ ਉਹ ਚੀਜ਼ਾਂ ਉਵੇਂ ਖਾਣ ਲੱਗ ਜਾਈਏ। ਬਰਗਰ ਪੀਜ਼ਿਆਂ ਤੋਂ ਹੋ ਜਾਈਏ ਦੂਰ, ਤਲੀਆਂ ਚੀਜ਼ਾਂ ਤੋਂ ਹੋ ਜਾਈਏ ਦੂਰ, ਫਰਿੱਜਾਂ ਤੋਂ ਦੂਰ ਹੋ ਜਾਈਏ। ਜਿਵੇਂ ਅਸੀਂ ਸਾਡੇ ਮਾਤਾਵਾਂ ਸੀ ਪਹਿਲੀਆਂ, ਲਸਣ, ਪਿਆਜ਼, ਅਦਰਕ, ਇਹਨੂੰ ਚੀਰ ਕੇ ਤੇ ਦਾਲ ਧਰ ਦਿੰਦੇ ਕਾੜਨੀ ਚ, ਕੁੱਜੀ ਚ, ਕੁੱਜੀ ਦੀ ਛੋਟੀ ਅੱਗ ਤੇ ਪਾਥੀਆਂ ਤੇ ਧਰਦੇ ਸੀ ਅਸੀਂ, ਤੇ ਉਹਦੇ ਚ ਮੱਠੀ ਮੱਠੀ ਅੱਗ ਤੇ ਉਹ ਪੱਕਦਾ ਸੀਗਾ, ਉਹ ਅੰਮ੍ਰਿਤ ਬਣ ਜਾਂਦਾ ਸੀਗਾ। ਸਾਡੇ ਕੀ ਹੁਣ ਭੈਣਾਂ ਕਰਦੀਆਂ ਵਾ, ਕੂਕਰ ਹੁੰਦਾ ਵਾ, ਸੀਟੀਆਂ ਵੱਜਦੇ ਤੇ ਉਵੇਂ ਸਾਡੀਆਂ ਸੀਟੀਆਂ ਵੱਜਦੀਆਂ, ਵਿੱਚ ਪਾ ਦਿੰਦੇ ਆ ਸਾਰੇ ਮਸਾਲੇ। ਜਿਹੜਾ ਅਦਰਕ, ਲਸਣ, ਪਿਆਜ਼ ਨੇ ਸਾਨੂੰ ਖੂਨ ਨਹੀਂ ਗਾੜਾ ਹੋਣ ਦੇਣਾ ਸੀ, ਗੈਸ ਨਹੀਂ ਬਣ ਦੇਣੀ ਸੀ, ਬੀਪੀ ਨਹੀਂ ਵਧਣ ਦੇਣਾ ਸੀਗਾ, ਸਾਡੀ ਬਾਡੀ ਨੂੰ ਐਨਰਜੀ ਦੇਣੀ ਸੀ। ਉਹਨੂੰ ਇਹ ਤੇਲ ਨਾਲ ਜਦੋਂ ਸੜ ਕੇ ਐਨ ਜਮਾਂ ਸੁਆਹ ਹੋ ਜਾਂਦਾ ਵਾ ਤੇ ਸਾਡੇ ਨੱਕ ਨੂੰ ਚੜ੍ਹਦੀ ਆ ਉਹਦੀ ਖੁਸ਼ਬੂ ਜਿਹੜੀ ਚੜ੍ਹਦੀ ਸਮੈਲ, ਫਿਰ ਅਸੀਂ ਉਹਨੂੰ ਪਾ ਦਿੰਦੇ ਦਾਲ ਸਬਜ਼ੀ 'ਚ, ਐਨ ਖਤਮ ਹੋ ਜਾਂਦਾ। ਫਿਰ ਸਾਨੂੰ ਡਾਕਟਰ ਫਿਰ ਸਾਡੇ ਕੋਲੇ ਆਉਂਦੇ ਆ ਬਾਅਦ 'ਚ। ਜੇ ਅਸੀਂ ਇਹ ਚੀਜ਼ਾਂ ਤੋਂ ਬਚਣਾ, ਸਾਨੂੰ ਪੁਰਾਤਨ ਸਮੇਂ 'ਚ ਉੱਠ ਜਾਓ। ਜਿਵੇਂ ਸਾਡੇ ਬਜ਼ੁਰਗ ਅਨਪੜ੍ਹ ਕਰਦੇ ਸੀ, ਉਹ ਬਹੁਤ ਬੁੱਧੀਮਾਨ ਸੀ, ਬੜਾ ਉਹਨਾਂ ਦਾ ਦਿਮਾਗ ਸੀ। ਦੇਖੋ ਜਿਹੜੇ ਸਾਡੇ ਮਾਤਾਵਾਂ ਭੈਣਾਂ ਨੇ, ਬਜ਼ੁਰਗਾਂ ਨੇ, ਅਨਪੜ੍ਹਾਂ ਨੇ ਇੰਨੇ ਵਧੀਆ ਯੋਗ ਬਣਾਏ ਆ ਨਾ, ਉਹ ਮਸਾਲੇ ਘਰੇ ਬਣਾਓ, ਕੰਪਨੀਆਂ ਦੇ ਨਾ ਲਓ। ਪਰ
ਮਤਲਬ ਉਹਨਾਂ ਦੇ ਪੀੜ੍ਹੀ ਦਰ ਪੀੜ੍ਹੀ ਤਜਰਬੇ 'ਚੋਂ ਚੀਜ਼ਾਂ।
ਜਿਹੜੇ ਮਤਲਬ ਕਿਸੇ ਵੀ ਪੁਰਾਣੀ ਮਾਤਾ ਨੂੰ ਪੁੱਛ ਲਓ ਕਿ 50-60 ਸਾਲ ਦੀ, ਜਿਹੜੀਆਂ 80 ਸਾਲ ਦੀਆਂ ਹੈਗੀਆਂ, ਉਹਨਾਂ ਨੂੰ ਪੁੱਛੋ ਵੀ ਮਸਾਲੇ ਕਿਵੇਂ ਬਣਾਉਂਦੇ ਸੀ, ਉਹ ਦੱਸਣਗੀਆਂ ਭਈਆ ਤਿੰਨ ਚਾਰ ਚੀਜ਼ਾਂ ਉਹ ਘਰੇ ਕੁੱਟ ਕੇ ਬਣਾ ਲਓ, ਤੁਹਾਨੂੰ ਗੈਸ ਤੇਜ਼ਾਬ, ਕੋਈ ਗਰਮੀ ਗਰਮੈਸ਼ ਕੁਛ ਨਹੀਂ ਹੋਣਾ, ਤੰਦਰੁਸਤ ਪੂਰੇ ਹੋਣ ਲੱਗ ਜਾਓਗੇ। ਜਿਹੜੇ ਮਸਾਲੇ ਅਸੀਂ ਬਾਹਰੋਂ ਲਿਆਉਂਦੇ, ਉਹ ਮਸਾਲੇ ਨਹੀਂ ਸਹੀ, ਉਹਨਾਂ ਤੋਂ ਸਾਨੂੰ ਦੂਰ ਰਹਿਣਾ ਚਾਹੀਦਾ। ਆਪਦੇ ਜਿਵੇਂ ਪੁਰਾਣੇ ਬਜ਼ੁਰਗ ਬਣਾਉਂਦੇ ਉਵੇਂ ਬਣਾਓ, ਉਵੇਂ ਹੀ ਖਾਓ, ਤਾਂ ਆਪਾਂ ਤੰਦਰੁਸਤ ਬਿਲਕੁਲ ਹੋ ਜਾਵਾਂਗੇ।
ਮਤਲਬ ਕੁਦਰਤੀ ਜੀਵਨ ਸ਼ੈਲੀ ਦੇ ਨਾਲ ਜੁੜਨਾ ਚਾਹੀਦਾ।
ਹਾਂ ਜੀ ਹਾਂ, ਫਿਰ ਅਸੀਂ ਤੰਦਰੁਸਤ ਪੂਰੇ ਰਵਾਂਗੇ। ਦੇਖੋ ਅਸੀਂ ਹੁਣ ਜਿਹੜੇ ਸਾਡੇ ਹੁਣ ਕਈ ਪਰਿਵਾਰ ਆ, ਝੁੱਗੀਆਂ 'ਚ ਰਹਿ ਰਹੇ ਆ, ਝੌਂਪੜੀਆਂ 'ਚ ਰਹਿ ਰਹੇ ਆ, ਉਹਨਾਂ ਨੂੰ ਕਿਉਂ ਨਹੀਂ ਬਿਮਾਰੀਆਂ ਲੱਗਦੀਆਂ ਜੀ? ਕਿਉਂਕਿ ਉਹਨਾਂ ਦਾ ਖਾਣ ਪੀਣ ਵੀ ਸਾਡੇ ਨਾਲ ਕਹੀ ਕਹਿੰਦੇ ਨੇ ਵੀ ਉਹ ਗੰਦੇ ਨਾਲੇ ਤੇ ਰਹਿੰਦੇ, ਜਲੰਧਰ ਦੇ ਜਾਈਏ, ਲਓ ਉਹਨਾਂ ਨੂੰ ਚੈੱਕ ਕਰ ਲਓ, ਬਿਮਾਰੀਆਂ ਤੇ ਹੋਣੀਆਂ ਹੀ ਨਹੀਂ ਕਿਸੇ 'ਚ। ਗੰਦੇ ਨਾਲੇ ਤੇ ਰਹਿੰਦੇ ਜੋ ਜਲੰਧਰ ਨੂੰ ਜਾਂਦੇ ਨਕੋਦਰ ਤੋਂ ਵਿਚਾਲੇ, ਅਸੀਂ ਉਹਨਾਂ ਨੂੰ ਕਈ ਵਾਰ ਮਿਲੇ ਆ ਵੈਦ ਜਾ ਕੇ, ਗੱਲਾਂ ਬਾਤਾਂ ਉਹਨਾਂ ਕੀਤੀਆਂ, ਪੂਰੇ ਤੰਦਰੁਸਤ ਹੁੰਦੇ ਆ। ਅਸੀਂ ਫਿਰ ਵੀ ਸਾਫ਼ ਸੁਥਰੇ 'ਚ ਰਹਿ ਰਹੇ ਆ, ਪਰ ਸਾਡਾ ਖਾਣ ਪੀਣ ਮਾੜਾ। ਅਸੀਂ ਖਾਣ ਪੀਣ ਦੀ ਥੋੜੀ ਸੋਧ ਕਰੀਏ, ਸਭ ਤੋਂ ਵਧੀਆ ਰਵਾਂਗੇ। ਹੁਣ ਅਸੀਂ ਵਿਆਹ ਦੇ ਵਿੱਚ ਰਸਗੁੱਲੇ, ਜਲੇਬੀਆਂ ਪਕਾਉਣੇ ਆ, ਪਕੌੜੇ ਬਣਾਉਣੇ ਆ, ਸਾਰੇ ਹਾਨੀਕਾਰਕ ਆ। ਸਾਡੇ ਪਹਿਲੋਂ ਖੀਰ ਤੇ ਕੜਾਹ ਬਣਦਾ ਸੀਗਾ, ਉਹਦਾ ਵੇਖੋ ਵੀ ਹੁਣ ਜਿਹੜਾ ਪ੍ਰਸ਼ਾਦ ਆ, ਉਹ ਵੀ ਘਿਓ ਦਾ, ਉਹਨੇ ਵੀ ਤਾਕਤ ਦੇਣੀ ਆ। ਖੀਰ ਦੁੱਧ ਤੋਂ ਬਣੀ ਆ, ਉਹਨੇ ਵੀ ਸਾਨੂੰ ਤਾਕਤ ਦੇਣੀ ਆ। ਪਹਿਲੇ ਸਾਡੇ ਬਜ਼ੁਰਗਾਂ ਦਾ ਸਾਰਾ ਹੀ ਸਿਸਟਮ ਤਾਕਤ ਵਾਲਾ ਸੀਗਾ, ਨਾਲੇ ਤਾਂ ਸਾਡਾ ਪੈਸਾ ਬਰਬਾਦ ਹੁੰਦਾ ਤੇ ਉਦੋਂ ਗਾਂਹ ਫਿਰ ਅਸੀਂ ਡਾਕਟਰ ਲੈ ਲੈਨੇ, ਪੈਸੇ ਬਾਕੀ ਤੇ ਬਚਦੇ। ਜਿਹੜੇ ਬਚਦੇ ਆ ਸੰਗਤਾਂ ਕੋਲੋਂ ਅਸੀਂ ਲੈ ਲੈਨੇ, ਸਾਨੂੰ ਵੀ ਆਹ ਦਵਾਈ ਇੰਨੇ ਦੀ ਆ, ਇੰਨੇ ਦੀ, ਉਹ ਦੇਣੀਆਂ ਪੈਂਦੀਆਂ ਦਵਾਈਆਂ, ਕਰੀਏ ਕੀ? ਪਰ ਇਹਨਾਂ ਤੋਂ ਬਚਿਆ ਜਾ ਸਕਦਾ, ਇਹਨਾਂ ਤੋਂ ਅਸੀਂ ਬਚ ਸਕਦੇ ਇਹਨਾਂ ਤੋਂ।
ਅੱਛਾ, ਜੇਕਰ ਮੈਂ ਤੁਹਾਡੇ ਤੋਂ ਪੁੱਛਾਂ ਕਿ ਹੁਣ ਜਿੰਨੀਆਂ ਬਿਮਾਰੀਆਂ ਵੱਧ ਗਈਆਂ ਨੇ, ਹਰ ਬੰਦਾ ਬਿਮਾਰ ਹੈ, ਕੋਈ ਨਾ ਕੋਈ ਬਿਮਾਰੀ ਚੰਬੜੀ ਹੈ, ਤੇ ਜੇਕਰ ਘਰੇ ਲੋਕਾਂ ਨੇ ਠੀਕ ਹੋਣਾ ਹੋਵੇ ਤਾਂ ਕੁਝ ਬਿਮਾਰੀਆਂ ਦੇ ਨੁਸਖੇ ਲੋਕ ਘਰੇ ਤਿਆਰ ਕਰ ਸਕਦੇ ਆ?
ਹਾਂਜੀ, ਇੱਕ ਤਾਂ ਜਦੋਂ ਨਾ ਵੀ ਆਪਾਂ ਆਟਾ ਗੁੰਨਦੇ ਆ ਸੁਬਾਹ, ਕੋਈ ਵੀ ਆਟਾ ਗੁੰਨਦਾ, ਸੱਜਰਾ ਆਟਾ ਗੁੰਨਣਾ, ਜੇ ਆਪਾਂ ਚਾਰ ਪੰਜ ਮੈਂਬਰ ਆਂ ਘਰ ਦੇ, ਅੱਧਾ ਚਮਚਾ ਮਿੱਠੇ ਸੋਡੇ ਦਾ ਜ਼ਰੂਰ ਵਿੱਚ ਪਾਓ। ਪੱਕਾ ਹੀ ਗੁੰਨਣ ਵਿੱਚ ਉਹਦੇ ਪਾਉਣ ਲੱਗ ਜਾਓ, ਤੁਹਾਡੀ ਬੋਡੀ ਨੂੰ ਐਨ ਪੂਰਾ ਵਧੀਆ ਰੱਖੂ ਸਾਫ਼ ਉਹ। ਅੱਛਾ। ਜੇ ਕਿਸੇ ਦੇ ਗੈਸ ਤੇਜ਼ਾਬ ਬਣ ਗਿਆ ਵਾ, ਪੇਟ 'ਚ ਦਰਦ ਬਹੁਤ ਜ਼ਿਆਦਾ ਉਹ ਆਟੇ 'ਚ ਮਿੱਠਾ ਪਾ ਕੇ ਸੋਡਾ ਗੁੰਨਣਾ ਵਾ, ਓਨਾ ਪਕਾ ਲੈਣਾ ਵਾ, ਫਰਿੱਜ 'ਚ ਨਹੀਂ ਰੱਖਣਾ ਉਹਨੂੰ।
ਆਟੇ 'ਚ ਮਿੱਠਾ ਸੋਡਾ ਪਾਉਣਾ ਚਾਹੀਦਾ?
ਸ਼ਾਮ ਨੂੰ ਦੁਬਾਰਾ ਫੇਰ ਪਾ ਲਓ।
ਤੇ ਐਨ ਵਧੀਆ ਰਹੂ ਸਰੀਰ, ਤੁਹਾਨੂੰ ਪਤਾ ਲੱਗ ਜੂ 2 ਕੁ ਮਹੀਨੇ ਦੇ ਵਿੱਚ ਵਿੱਚ ਵੀ ਹਾਂ ਠੀਕ ਆ ਚੀਜ਼। ਜੇ ਕਿਤੇ ਵੀ ਪੇਟ ਕਿਸੇ ਦਰਦ ਹੁੰਦਾ ਵਾ, ਗੈਸ ਤੇਜ਼ਾਬ ਬਣ ਗਿਆ ਵਾ, ਕੋਈ ਦਵਾਈ ਤੁਹਾਡੇ ਕੋਲੇ ਨਹੀਂ ਗੀ, ਤੁਸੀਂ ਅੱਧਾ ਚਮਚਾ ਮਿੱਠੇ ਸੋਡੇ ਦਾ ਲੈਣਾ, ਉਨੀ ਹੀ ਖੰਡ ਪਾਉਣੀ ਵਿੱਚ ਉਹਦੇ, ਅੱਧਾ ਚਮਚਾ ਹੀ ਖੰਡ ਦਾ ਮਿਕਸ ਕਰਕੇ ਪਾਣੀ ਨਾਲ ਲੈ ਲਓ, ਨਾਲ ਦੀ ਨਾਲ ਪੇਟ ਦਰਦ ਖਤਮ ਤੇ ਨਾਲ ਦੀ ਨਾਲ ਗੈਸ ਤੇਜ਼ਾਬ ਬਣਿਆ, ਨਾਲ ਦੀ ਨਾਲ ਤੁਹਾਡੇ ਸ਼ਾਂਤੀ ਹੋ ਜੂ ਮਨ ਨੂੰ, ਕੋਈ ਲੂਜ਼ ਮੋਸ਼ਨ ਨਹੀਂ ਲੱਗਣਗੇ। ਪਰ ਖੰਡ ਜ਼ਰੂਰੀ ਆ, ਸਮ ਵਜਨ ਉਹਦੇ ਨਾਲ ਪਾਉਣੀ ਆ ਮਿਲਾ ਕੇ ਇੱਕੋ ਜੀ, ਉਨਾ ਹੀ ਚਮਚਾ ਖੰਡ ਦਾ, ਉਨਾ ਹੀ ਮਿੱਠੇ ਸੋਡੇ ਦਾ, ਲੈਣ ਸਾਰ ਉਹਦੀ ਤੁਹਾਨੂੰ ਐਨ ਮਨ ਖੁਸ਼ ਹੋ ਜੂ, ਗੈਸ ਤੇਜ਼ਾਬ, ਪੇਟ ਦਰਦ ਸਾਰਾ ਠੀਕ ਨਾਲ ਦੀ ਨਾਲ ਹੀ ਹੋ ਜੂਗਾ ਜੀ। ਮਤਲਬ ਹਾਰਟ ਦਾ ਵੀ ਕਿਤੇ ਆਪਾਂ ਨੂੰ ਕਿਤੇ ਹੁੰਦਾ ਨਾ ਰਾਤ ਨੂੰ, ਆਪਾਂ ਉਦੋਂ ਵੀ ਲੈ ਸਕਦੇ, ਉਦੋਂ ਵੀ ਫੁੱਲ ਉਦੋਂ ਹੀ ਕੰਮ ਕਰੂਗਾ ਜੀ, ਤੁਰੰਤ ਕੰਮ ਕਰੂਗਾ ਉਹ।
ਅੱਛਾ ਵੈਦ ਸਾਹਿਬ, ਇੱਕ ਇਹ ਗੱਲ ਚਰਚਾ 'ਚ ਰਹਿੰਦੀ ਆ ਵੀ ਜੇਕਰ ਕਿਸੇ ਨੂੰ ਹਾਰਟ ਅਟੈਕ ਹੋ ਰਿਹਾ ਤਾਂ ਉਹਨੂੰ ਮੌਕੇ ਤੇ ਥੋੜੀ ਜਿਹੀ ਅਫੀਮ ਦੇ ਦਿਓ।
ਹਾਂਜੀ ਹਾਂਜੀ।
ਕੀ ਇਹ ਵਾਕਿਆ ਹੀ ਸੱਚ ਹੈ, ਅਫੀਮ ਦੇ ਨਾਲ ਹਾਰਟ ਅਟੈਕ ਰੁਕਦਾ ਹੈ ਜਾਂ ਐਵੇਂ ਵਹਿਮ ਹੀ ਆ, ਝੂਠ ਹੀ ਆ?
ਨਹੀਂ, ਜੋ ਪੁਰਾਣੇ ਬਜ਼ੁਰਗ ਦਿੰਦੇ ਵਿੱਚ ਆਪਾਂ ਕਾਫੀ ਟਾਈਮ ਤੋਂ ਲੈਂਦੇ ਹਾਂ, ਵੈਸੇ ਕੰਮ ਕਰਦੀ ਆ। ਤੁਸੀਂ ਉਹਦੇ ਤੇ ਨਾ ਅਰਜਨ ਛਾਲ ਦੀ ਵੀ ਲੈ ਸਕਦੇ ਆ। ਅਰਜਨ ਛਾਲ ਦੇ 2-3 ਚਮਚੇ ਪਾ ਲਓ ਚੂਰਨ ਦੇ, ਉਹਨੂੰ ਚੰਗੀ ਤਰ੍ਹਾਂ ਕਾੜ ਲਓ, ਜਦੋਂ ਅੱਧਾ ਪਾਣੀ ਰਹਿ ਜਾਵੇ ਉਹਨੂੰ ਪੁਣ ਕੇ 2-3 ਦਿਨ ਦੇ ਦਿਓ, ਪਹਿਲੀ ਖੁਰਾਕ ਤੁਹਾਨੂੰ ਦੱਸ ਦੇਣਾ ਉਹਨੇ ਜੀ। ਤੇ ਉਦੋਂ ਅਰਜਨਾ ਰੈਸਟ ਆ ਗਈ। ਅਰਜਨਾ ਰੈਸਟ ਦੇ ਇਕੱਠੇ ਹੀ ਜੇ ਤੁਹਾਨੂੰ ਕਿਤੇ ਕੋਈ ਨੌਬਤ ਇਹੋ ਜਿਹੀ ਆ ਰਹੀ ਆ, ਬੀਪੀ ਤੁਹਾਡਾ ਵੱਧ ਗਿਆ ਵਾ, ਤੁਸੀਂ 10 ਚਮਚੇ ਇਕੱਠੇ ਅਰਜਨਾ ਰੈਸਟ ਦੇ ਅੱਧੇ ਗਲਾਸ ਪਾਣੀ 'ਚ ਪਾ ਕੇ ਪੀ ਲਓ, ਤੁਹਾਨੂੰ ਨਾਲ ਦੀ ਨਾਲ ਬੀਪੀ ਨਾਲ ਦੀ ਨਾਲ ਨਾਰਮਲ ਆਈ ਚੱਲੂਗਾ। ਉਹਨੂੰ 3-4 ਵਾਰੀ ਦਿਹਾੜੀ 'ਚ ਲੈ ਲਓ 10-10 ਚਮਚੇ, ਤੁਹਾਡਾ ਸ਼ਾਮ ਨੂੰ ਐਨ ਬੀਪੀ ਕੰਟਰੋਲ ਹੋ ਜਾਊਗਾ, ਤੁਹਾਨੂੰ ਕੋਈ ਹੋਰ ਦਵਾਈ ਲੈਣ ਦੀ ਲੋੜ ਨਹੀਂ ਪੈਣੀ। ਅਰਜਨਾ ਰੈਸਟ ਨੂੰ ਲਗਾਤਾਰ ਵਰਤ ਲਿਓ, ਪਰ ਉਹਨੂੰ ਲਗਾਤਾਰ ਵਰਤੋ, ਡੋਜ਼ ਆਪਾਂ ਨੂੰ ਥੋੜੀ ਜਿਹੀ ਵੱਧ ਵਰਤਣੀ ਪੈਣੀ ਉਹਦੀ, ਕਿਉਂਕਿ ਨਾਲ ਆਪਾਂ ਕੋਈ ਮੈਡੀਸਨ ਹੋਰ ਨਹੀਂ ਲੈ ਰਹੇਗੇ। ਡੋਜ਼ ਵੱਧ ਵਰਤੋਗੇ ਤੁਹਾਨੂੰ ਬਹੁਤ ਵਧੀਆ ਰਿਜ਼ਲਟ ਮਿਲੂਗਾ। ਅਰਜਨਾ ਰੈਸਟ ਵੀ ਚੰਗੀ ਕਿਸੇ ਕੰਪਨੀ ਦੀ ਲੈਣੀ ਚਾਹੀਦੀ ਆ, ਕੰਪਨੀਆਂ ਸਾਰੀਆਂ ਵਧੀਆ, ਪਰ ਫਿਰ ਵੀ ਦੇਖ ਰੇਖ ਚੱਲਣੀ ਚਾਹੀਦੀ, ਕੰਪਨੀ ਚੰਗੀ ਦੀ ਲੈਣੀ ਚਾਹੀਦੀ ਆਪਾਂ ਨੂੰ ਜੀ।
ਅੱਛਾ, ਪਾਣੀ ਪੀਣ ਦੇ ਤਰੀਕਿਆਂ ਦੇ ਉੱਪਰ ਬੜਾ ਚਰਚਾ ਕਈ ਵਾਰੀ ਚੱਲਦੀ ਆ ਵੀ ਪਾਣੀ ਪੀਣ ਦੇ ਗਲਤ ਤਰੀਕਿਆਂ ਕਾਰਨ ਹੀ ਸਾਨੂੰ ਕਈ ਬਿਮਾਰੀਆਂ ਲੱਗਦੀਆਂ ਨੇ। ਕਈ ਕਹਿੰਦੇ ਨੇ ਕਿ ਇਹ ਖੜੇ ਹੋ ਕੇ ਪਾਣੀ ਪੀਣ ਦੇ ਨਾਲ ਸਮੱਸਿਆ ਆਉਂਦੀ ਹੈ, ਕੀ ਇਹ ਸੱਚ ਹੈ ਜੀ?
ਹਾਂ ਦੇਖੋ ਜੀ, ਤੁਸੀਂ ਰੌਲਾ ਪਾਈ ਜਾਂਦੇ ਆਪਾਂ, ਖੜ ਕੇ ਪੀ ਲਓ, ਬਹਿ ਕੇ ਪੀ ਲਓ, ਖਾਈ ਮਾੜਾ ਚਲੋ, ਪਾਣੀ ਕੀ ਕਰੂ ਤੁਹਾਨੂੰ? ਖਾਈ ਸਾਰੀ ਦਿਹਾੜੀ ਗਹਿਰਾ ਖਾਣੀਆਂ, ਬਿਹਾ ਖਾਈ ਜਾਣਾ, ਆ ਜਾਣਾ ਪਾਣੀ ਤੇ ਸਾਰੇ ਡਾਂਗ ਲੈ ਕੇ ਪਾਣੀ ਵਾਲੇ ਹੋ ਜਾਣਾ। ਉਹ ਪਾਣੀ ਤੂੰ ਖੜ ਕੇ ਪੀਣਾ, ਬਹਿ ਕੇ ਪੀਣਾ, ਪਾਣੀ ਖੜ ਕੇ ਪੀ ਲਓ, ਬਹਿ ਕੇ ਪੀ ਲਓ, ਕੁਛ ਨਹੀਂ, ਕੱਲਾ ਤੁਹਾਨੂੰ ਸੰਤੁਸ਼ਟੀ ਚਾਹੀਦੀ ਆ। ਠੀਕ ਹੈ ਜੀ। ਤੁਹਾਡਾ ਮਨ ਇਹ ਨਹੀਂ ਭੱਜੇ ਆਉਂਦੇ ਫਟਾਫਟ ਪਾਣੀ ਪੀ ਲਿਆ, ਮਨ ਨੂੰ ਆ ਕੇ 2-4 ਮਿੰਟ ਬੈਠੋ, ਸ਼ਾਂਤੀ ਲਿਆਓ, ਪਾਣੀ ਪੀਓ ਟਿਕਾ ਕੇ। ਉਹਦਾ ਮਤਲਬ ਇਹ ਹੁੰਦਾ ਵੀ ਆਪਾਂ ਭੱਜੇ ਜਾਂਦੇ ਆਏ ਕਾਹਲੀ ਕਾਹਲੀ ਪਾਣੀ ਪੀ ਲਿਆ। ਪਾਣੀ ਵੀ ਕੋਈ ਚੀਜ਼ ਆਨੰਦ ਨਾਲ ਪੀਣਾ ਚਾਹੀਦਾ। ਤੁਸੀਂ ਐਂ ਚੌਂਕੜੀ ਮਾਰ ਕੇ ਆਪਦੇ ਕੋਈ ਕੁਰਸੀ ਤੇ, ਮੇਜ਼ ਤੇ, ਕਿਤੇ ਵੀ ਤੁਸੀਂ ਥੱਲੇ ਬਹਿ ਜਾਓ, ਚੌਂਕੜੀ ਮਾਰ ਕੇ ਪਾਣੀ ਆਰਾਮ ਨਾਲ ਪੀਓ, ਆਸਤ ਤੁਹਾਡੇ ਮਨ ਨੂੰ ਸ਼ਾਂਤੀ ਆਊ, ਨਾਲੇ ਤੁਹਾਡਾ ਮਨ ਸ਼ਾਂਤ ਹੋ ਜਾਊਗਾ। ਪਾਣੀ ਹਮੇਸ਼ਾ ਹੀ ਨੀਵੇਂ ਪਾਸੇ ਜਾਂਦਾ ਵਾ। ਪਾਣੀ ਨੂੰ ਜੇ ਅਸੀਂ ਬਾਲਾਂਗੇ ਫੇਰ ਭਾਫ ਉਹਦੀ ਉੱਡਦੀ ਆ, ਅੱਗ ਬਾਲਾਂਗੇ ਇਵੇਂ ਸਾਡਾ ਸਰੀਰ ਨੂੰ ਅਸੀਂ ਖਰਾਬ ਕਰ ਰਹੇ ਹਾਂ ਹੀਟਾਂ ਦੇ ਦੇ ਕੇ। ਤੇ ਪਾਣੀ ਨਿਮਰਤਾ ਜਾਂਦਾ, ਬੰਦਾ ਵੀ ਨਿਮਰਤਾ ਵੱਲ ਹੀ ਜਾਂਦਾ ਪਾਣੀ ਪੀ ਕੇ, ਉਹਦਾ ਮਨ ਨੂੰ ਸ਼ਾਂਤੀ ਆਉਂਦੀ ਆ, ਚੰਗਾ ਸੋਚੂਗਾ, ਚੰਗੀ ਮਤਲਬ ਅੱਗੇ ਗਾਂਹ ਕਿਸੇ ਨੂੰ ਸਿਹਤ ਦਊ। ਜੇ ਪਾਣੀ ਆਪਾਂ ਬਹਿ ਕੇ ਪਾਣੀ ਪੀਓ, ਸ਼ਾਂਤੀ ਨਾਲ ਪੀਓ, ਉਹਦਾ ਇਹ ਹੁੰਦਾ। ਪਰ ਇਹ ਨਹੀਂ ਵੀ ਆਪਾਂ ਖਾਈ ਗਲਤ ਚੀਜ਼ਾਂ ਜਾਣੀਆਂ ਤੇ ਦੋਸ਼ ਪਾਣੀ ਵਿਚਾਰੇ ਨੂੰ ਦੇਈ ਜਾਣਾ ਵਾ। ਜਿਹੜਾ ਬੰਦਾ ਕੰਮ ਕਰਦਾ ਵਾ, ਦਿਹਾੜੀਦਾਰ ਆ, ਜ਼ੋਰ ਲਾਉਂਦਾ, ਉਹ ਖੜ ਕੇ ਪੀ ਲਓ, ਬਹਿ ਕੇ ਪੀ ਲਓ, ਉਹਨੂੰ ਕੋਈ ਮਤਲਬ ਨਹੀਂ ਹੁੰਦਾ, ਉਹਨੇ ਸਾਰਾ ਸੈੱਟ ਕਰ ਲੈਣਾ ਜ਼ੋਰ ਲਾ ਕੇ ਆਪਦਾ। ਇਹ ਸਾਡੇ ਵਿਹਲੜਾਂ ਵਾਸਤੇ ਆ ਜੀ, ਖੜ ਕੇ ਬਹਿ ਕੇ ਪੀਣ ਵਾਸਤੇ। ਕੰਮ ਵਾਲਿਆਂ ਵਾਸਤੇ ਕੋਈ ਨਹੀਂ, ਜਿਵੇਂ ਮਰਜ਼ੀ ਖਾਣ ਪੀਣ।
ਅੱਛਾ, ਚਾਹ ਪੀਣੀ ਚਾਹੀਦੀ ਹੈ ਕਿ ਚਾਹ ਛੱਡ ਦੇਣੀ ਚਾਹੀਦੀ ਹੈ, ਕੀ ਕਹੋਗੇ?
ਨਹੀਂ, ਇਹ ਅਲੱਗ ਹੈ ਜੀ, ਚਾਹ ਚੰਗੀ ਵੀ ਆ, ਮਾੜੀ ਵੀ, ਦੋਨੇ ਆ ਪਾਸੇ ਹੀ ਆ। ਚਾਹ ਜੋ ਤੁਸੀਂ ਅੱਧਾ ਗਲਾਸ ਇੱਕ ਟਾਈਮ ਪੀ ਲਓ, ਆਪਾਂ ਚੀਜ਼ਾਂ ਗਲਤ ਖਾ ਰਹੇ ਆ, ਚਾਹ ਆਪਾਂ ਨੂੰ ਚਸਾਈ ਹੁੰਦੀ ਆ। ਅੱਧਾ ਕੱਪ ਸਵੇਰੇ ਪੀ ਲਓ, ਦੁਪਹਿਰੇ ਪੀ ਲਓ, ਦੋ ਟਾਈਮ ਪੀ ਲਓ। ਇਹ ਨਹੀਂ ਵੀ ਜਦੋਂ ਕੋਈ ਆਇਆ ਉਦੋਂ ਹੀ ਆਪਾਂ ਚਾਹ, ਉਹ ਮਾੜੀ ਆ। ਜਦੋਂ ਆਪਾਂ ਕੋਈ ਲਿਮਟ ਤੋਂ ਵੱਧ ਟੱਪੀ ਜਾਂਦੇ ਆ ਨਾ, ਕੋਈ ਵੀ ਰਿਸ਼ਤੇਦਾਰ ਆ ਗਿਆ, ਦੋਸਤ ਮਿੱਤਰ ਆਈ ਜਾਂਦੇ ਆ, ਉਹ ਪੀ ਜਾਂਦੇ, ਉਹ ਨੁਕਸਾਨਦੇਹ ਆ। ਅਸੀਂ ਪਹਿਲਾਂ ਜਾਂਦੇ ਰਹੇ ਨਿੱਕੇ ਹੁੰਦੇ ਤੇ ਮਤਲਬ ਅਸੀਂ ਐਂ ਕੜਾਂਦੇ ਹੁੰਦੇ ਸੀਗੇ, ਸਾਨੂੰ ਛੰਨੇ ਤੋਂ ਦੁੱਧ ਪਾ ਕੇ ਦੇ ਦੇਣਾ, ਕਾੜ੍ਹਨੀ ਦੇ ਵਿੱਚ ਸ਼ੱਕਰ ਖੋਰ ਦੇਣੀ। ਅਸੀਂ ਕਹਿਣਾ ਖੰਡ ਨਹੀਂ ਖੋਰ ਕੇ ਦਿੱਤੀ। ਘਰੇ ਆ ਕੇ ਦੱਸਣਾ ਫਲਾਨੇ ਕੋਲੇ ਗਏ, ਉਹਨੇ ਖੰਡ ਨਹੀਂ ਖੋਰ ਕੇ ਦਿੱਤੀ, ਸਾਨੂੰ ਸ਼ੱਕਰ ਖੋਰਤੀ। ਹੁਣ ਸ਼ੱਕਰ ਨੂੰ ਤਰਸਦੇ ਆ।
ਬਿਲਕੁਲ।
ਹੁਣ ਸ਼ੱਕਰ ਨੂੰ ਤਰਸਦੇ ਵੀ ਸ਼ੱਕਰ ਪਾ ਕੇ ਸਾਨੂੰ ਕੋਈ ਦੁੱਧ ਦੇਵੇ ਕਾੜ੍ਹਨੀ ਦਾ, ਹੁਣ ਉਹ ਮਿਲਦਾ ਨਹੀਂਗਾ। ਸਮਾਂ ਹੁੰਦਾ ਕੋਈ ਬਸ, ਉਦੋਂ ਸਾਨੂੰ ਨਹੀਂ ਸੀ ਇੰਨਾ ਗਿਆਨ ਨਹੀਂ ਸੀ ਉਦੋਂ।
ਵੈਦ ਸਾਹਿਬ, ਇੱਕ ਗੱਲ ਦੱਸੋ ਕਿ ਕੀ ਕਾਰਨ ਹੈ ਕਿ ਇਸ ਟਾਈਮ ਦੇ ਵਿੱਚ ਜਿੰਨੀਆਂ ਵੀ ਚੀਜ਼ਾਂ ਘਰੇ ਬਣਾਈਏ, ਸਾਗ ਬਣਾਈਏ, ਜਿਹੜਾ ਸਾਗ ਅਸੀਂ ਨਿੱਕੇ ਹੁੰਦੇ ਖਾਂਦੇ ਰਹੇ ਹਾਂ, ਉਹੋ ਜਿਹਾ ਸਾਗ ਨਹੀਂ ਬਣਦਾ। ਜਿਹੜੀ ਗੋਭੀ ਅਸੀਂ ਨਿੱਕੇ ਹੁੰਦੇ ਖਾਂਦੇ ਰਹੇ ਹਾਂ, ਜਿਹੋ ਜਿਹੀ ਗਾਜਰਾਂ ਦੀ ਸਬਜ਼ੀ ਅਸੀਂ ਨਿੱਕੇ ਹੁੰਦੇ ਖਾਂਦੇ ਰਹੇ ਹਾਂ, ਜੋ ਟੇਸਟ ਉਸ ਟਾਈਮ ਸੀ, ਅੱਜ ਉਹ ਟੇਸਟ ਰਹੇ ਨਹੀਂ, ਇਹਦਾ ਕੀ ਕਾਰਨ ਹੈ?
ਦੇਖੋ, ਨਾ ਤਾਂ ਪੈਦਾ ਕਰਨ ਵਾਲੇ ਉਹ ਬੰਦੇ ਰਹੇ ਆ ਤੇ ਨਾ ਅਸੀਂ ਬਣਾਉਣ ਵਾਲੇ ਹੋਏ ਰਹੇ ਆ। ਅਸੀਂ ਬਣਾਉਣ ਵਾਲੇ ਵੀ ਘਰੇ ਸਹੀ ਨਹੀਂ ਗੇ ਤੇ ਅਗਾਂਹ ਸਬਜ਼ੀ ਉਗਾਉਣ ਵਾਲੇ ਵੀ ਸਹੀ ਨਹੀਂ ਗੇ। ਮੰਨ ਲਓ ਵੀ ਤੇ ਗਾਜਰ ਆ, ਗਾਜਰ ਦਾ ਕਿਸੇ ਫਸਲ ਦਾ ਜੱਟ ਨੂੰ ਰੇਟ ਵੀ ਨਹੀਂ ਮਿਲਦਾਗਾ। ਉਹ ਰੇਹਾਂ ਸਪਰੇਆਂ ਵਾਲਾ ਸਾਡੇ ਕੋਲ ਸਾਰਾ ਆਈ ਜਾਂਦਾ ਵਾ। ਜਿਹੜੀ ਸਬਜ਼ੀ ਵੈਸੇ ਅਸੀਂ ਤਾਂ ਕਹਿੰਦੇ ਨਹੀਂ ਵੀ ਖਾਓ ਮਰੀਜ਼ਾਂ ਨੂੰ, ਅਸੀਂ ਤਾਂ ਕਹਿੰਦੇ ਸਬਜ਼ੀ ਨਾ ਖਾਓ, ਜੇ ਘਰ ਦੀ ਆ ਅੰਮ੍ਰਿਤ ਆ। ਬਾਹਰਲੀ ਇੱਕ ਤਾਂ ਬੇਮੌਸਮੀ ਨਾ ਖਾਓ, ਜਦੋਂ ਬਾਹਲੀ ਮਹਿੰਗੀ ਉਦੋਂ ਨਾ ਖਾਓ, ਜਦੋਂ ਸਸਤੀ ਹੋ ਜੇ ਉਦੋਂ ਕੋਈ ਰੇਹ ਸਪਰੇਅ ਉਹਨੇ ਘੱਟ ਗੌਰ ਕਰਨੀ, ਉਦੋਂ ਖਾ ਲਓ, ਚਾਹੇ ਘਰ ਦੀ ਖਾ ਲਓ। ਜੇ ਦਾਲਾਂ ਅਸੀਂ ਖਾਂਦੇ ਵੀ ਆ, ਸਪਰੇਅ ਹੋਈ ਵੀ ਆ, ਘੱਟੋ ਘੱਟ ਅਸੀਂ 5-6 ਮਹੀਨੇ ਬਾਅਦ ਖਾਂਦੇ ਆ। ਪਹਿਲੋਂ ਸਾਡੇ ਜ਼ਿਮੀਂਦਾਰ ਦੇ ਘਰੇ ਪਈ ਰਹਿੰਦੀ ਆ, ਫਿਰ ਉਹ ਦੁਕਾਨ ਤੇ ਪਈ ਰਹਿੰਦੀ, ਫਿਰ ਸਾਡੇ ਘਰੇ ਆਉਂਦੀ ਆ। ਸਬਜ਼ੀ ਦਾ ਜੀ ਦੇਖ ਲਓ, ਬੈਂਗਣੀਆਂ ਰੋਜ਼ ਸਪਰੇਅ ਹੁੰਦੀ, ਦੂਜੇ ਤੀਜੇ ਦਿਨ ਇਹ ਤੇ ਇਹ ਚੀਜ਼ਾਂ ਸਾਨੂੰ ਹਾਨੀਕਾਰਕ ਆ, ਇਹਨਾਂ ਤੋਂ ਬਚਣਾ ਚਾਹੀਦਾ। ਤੇ ਵਧੀਆ ਖਾਣ ਪੀਣ ਦਾ ਖਿਆਲ ਰੱਖਣਾ ਚਾਹੀਦਾ। ਸ਼ੱਕਰ ਤੇ ਘਿਓ ਜ਼ਰੂਰ ਖਾਣਾ ਚਾਹੀਦਾ।
ਸ਼ੱਕਰ ਤੇ ਘਿਓ?
ਘਿਓ, ਹਾਂ, ਹਫ਼ਤੇ 'ਚ ਇੱਕ ਦੋ ਵਾਰੀ ਜ਼ਰੂਰ ਸ਼ੱਕਰ ਤੇ ਘਿਓ ਬਹੁਤ ਵਧੀਆ ਚੀਜ਼ ਆ।
ਨਹੀਂ, ਪੁਰਾਣੇ ਜ਼ਮਾਨਿਆਂ 'ਚ ਇੱਕ ਕਹਾਵਤ ਵੀ ਸੀ ਨਾ ਵੀ ਘਿਓ ਸ਼ੱਕਰ ਹੋ ਕੇ ਰਹਿਣਾ ਚਾਹੀਦਾ।
ਹਾਂਜੀ, ਘਿਓ ਸ਼ੱਕਰ ਜ਼ਰੂਰ ਬਹੁਤ ਵਧੀਆ ਚੀਜ਼ ਆ ਇਹ, ਘਿਓ ਸ਼ੱਕਰ ਪੂਰਾ ਖਾਣਾ ਚਾਹੀਦਾ। ਘਿਓ ਪਾਇਆ ਹੋਵੇ ਨਾ, ਆਨੰਦ ਨਾਲ ਪ੍ਰਸ਼ਾਦਾ ਛਕੋ, ਬਹੁਤ ਵਧੀਆ ਚੀਜ਼ ਆ ਇਹ ਸਾਡੀ ਬੋਡੀ ਵਾਸਤੇ।
ਪਰ ਇਸ ਟਾਈਮ ਤਾਂ ਬਹੁਤ ਸਾਰੇ ਲੋਕਾਂ ਨੂੰ ਸ਼ੂਗਰ ਹੋ ਰਹੀ ਹੈ ਤੇ ਤੁਸੀਂ ਕਹਿੰਦੇ ਹੋ ਜਿਵੇਂ ਘਿਓ ਸ਼ੱਕਰ ਖਾਣਾ ਚਾਹੀਦਾ, ਸ਼ੂਗਰ ਤੇ ਖੂਨ ਗਾੜ੍ਹਾ, ਇਹ ਸਮੱਸਿਆ ਬਹੁਤ ਵੱਧ ਗਈ ਆ।
ਬਹੁਤ ਵੱਧ ਗਈ।
ਤੇ ਇਹ ਡਾਕਟਰ ਨੇ ਜਿਹੜੇ, ਉਹ ਜੇ ਕਿਸੇ ਦਾ ਖੂਨ ਗਾੜ੍ਹਾ ਹੁੰਦਾ ਹੈ ਜਾਂ ਕਿਸੇ ਨੂੰ ਸ਼ੂਗਰ ਹੈ ਤਾਂ ਉਹ ਇਹ ਦੋਵੇਂ ਚੀਜ਼ਾਂ ਰੋਕਦੇ ਆ ਵੀ ਘਿਓ ਵੀ ਨਹੀਂ ਖਾਣਾ ਤੇ ਮਿੱਠੀ ਚੀਜ਼ ਸ਼ੱਕਰ ਵਰਗੀ ਵੀ ਕੋਈ ਨਹੀਂ ਖਾਣੀ, ਤੇ ਫਿਰ ਇਹ ਕਿਵੇਂ ਹੋ ਸਕਦਾ?
ਜਿਹੜੀ ਸ਼ੱਕਰ ਆ ਜੀ, ਜਿਹੜੇ ਆਪਣੇ ਕੁਦਰਤੀ ਤੌਰ ਤੇ ਜੇ ਬਣੀ ਹੋਵੇ ਮਾੜੀ ਨਹੀਂ ਗੀ। ਤੁਹਾਡਾ ਸ਼ੂਗਰ ਇੰਨਾ, ਸਾਰੀ ਹਰ ਇੱਕ ਚੀਜ਼ 'ਚ ਸ਼ੂਗਰ ਹੁੰਦਾ, ਕੋਈ ਵੀ ਚੀਜ਼ ਖਾਓਗੇ ਸ਼ੂਗਰ ਤਾਂ ਹਰ ਇੱਕ ਚੀਜ਼ 'ਚ ਹੁੰਦਾ ਹੀ ਆ। ਠੀਕ ਹੈ ਨਾ? ਸ਼ੱਕਰ ਦੇ ਹਿਸਾਬ ਨਾਲ ਲਿਮਟ ਨਾਲ ਥੋੜ੍ਹੀ ਖਾ ਲਓ, ਪਰ ਸ਼ੱਕਰ ਚੀਜ਼ ਬਹੁਤ ਵਧੀਆ, ਸਾਡੀ ਇਹ ਗਰਮੀ ਸਰੀਰ ਦੀ ਕਢਾਉਂਦੀ ਆ, ਗਰਮੈਸ਼ ਕਢਾਉਂਦੀ ਆ। ਸ਼ੱਕਰ ਬਹੁਤ ਜ਼ਰੂਰੀ ਆ।
ਸ਼ੱਕਰ ਵਧੀਆ, ਏਡੀ ਨਹੀਂ ਗੱਲ ਕੋਈ, ਜਿਹੜੀ ਸ਼ੂਗਰ ਆ ਕਦੇ ਮਿੱਠਾ ਨਹੀਂ ਖਾਂਦੇ ਗੇ। ਸਭ ਤੋਂ ਵੱਧ ਗੁਲਾਬ ਜਾਮੁਨ, ਰਸਗੁੱਲੇ ਖਾਈ ਜਾਂਦੇ, ਗੋਲੀਆਂ ਦੋ ਮਾਰਦੇ ਵੱਧ ਉੱਤੋਂ ਦੀ। ਹੁਣ ਵਿਆਹ ਸ਼ਾਦੀਆਂ ਦੇਖੀਦਾ ਹੀ ਆ, ਉਹ ਕਹਿੰਦੇ ਤਿੰਨ ਚਾਰ ਮਾਰਦੇ, ਕਹਿੰਦੇ ਕੋਈ ਨਾ ਕੀ ਕਰੀਏ, ਸਵਾਦ ਤਾਂ ਲੈਣਾ ਹੀ ਆ।
ਨਹੀਂ, ਕਈ ਤਾਂ ਸ਼ੂਗਰ ਵਾਲੇ ਮਰੀਜ਼ ਇਸ ਤਰ੍ਹਾਂ ਦੇ ਵੇਖੇ ਨੇ, ਉਹ ਕਹਿਣਗੇ ਜੀ ਚਾਹ ਮੈਂ ਫਿੱਕੀ ਪੀਣੀ ਆ, ਮੈਨੂੰ ਸ਼ੂਗਰ ਹੈ, ਤੇ ਉਂਝ ਨਾਲ ਗੁਲਾਬ ਜਾਮਣ ਖਾ ਲੈਣਗੇ।
ਹਾਂ, ਨਹੀਂ ਵੱਧ ਬਿਮਾਰ ਦੇਖੋ ਜੀ, ਹੁਣ ਆਰਗੈਨਿਕ ਚੀਜ਼ਾਂ ਬੰਦੇ ਬਹੁਤ ਖਾਂਦੇ ਹਨਾ, ਯਾਨੀ ਆਮ ਸਾਡਾ ਉਹਨਾਂ ਦਾ ਮੇਲ ਹੁੰਦਾ, ਉਹਨਾਂ ਨੂੰ ਬਿਮਾਰੀਆਂ ਤਾਂ ਹੁੰਦੀਆਂ ਹੀ ਆ, ਹੋ ਸਕਦਾ ਆਮ ਬੰਦੇ ਨੂੰ ਵੱਧ ਹੋਣ, ਕਿਉਂਕਿ ਘਰੇ ਉਹ ਆਰਗੈਨਿਕ ਚੀਜ਼ਾਂ ਆਪਦੀਆਂ ਤਿਆਰ ਕੀਤੀਆਂ ਹੋਈਆਂ ਖਾਂਦੇ ਆ, ਪਰ ਬਾਹਰੋਂ ਤਾਂ ਖਾਂਦੇ ਆ ਨਾ। ਜਦੋਂ ਬਾਹਰੋਂ ਕਦੇ ਖਾਂਦੇ ਉਹ ਅਟੈਕ ਕਰ ਜਾਂਦੀ ਇੱਕ ਚੀਜ਼। ਜੇ ਅਸੀਂ ਸੰਸਾਰ 'ਚ ਜਿਵੇਂ ਬਚਨ 'ਚ ਉਵੇਂ ਹੀ ਰਹਿੰਦੇ ਆ ਤੇ ਉਵੇਂ ਰਹੋਗੇ, ਬਹੁਤ ਵਧੀਆ ਹੋਣਗਾ, ਸਾਰਾ ਸੰਸਾਰ ਆਪਾਂ ਸੁਧਾਰ ਵੀ ਨਹੀਂ ਕੋਈ ਸਕਦਾ, ਜਿਹਦਾ ਪਰਮੇਸ਼ਰ ਹੀ ਕਰ ਸਕਦਾ ਇਹੋ ਜਿਹਾ ਕੰਮ ਤਾਂ। ਆਪਾਂ ਤਾਂ ਕੋਈ ਵੀ, ਜਿਵੇਂ ਤੁਸੀਂ ਆਪ ਦਾ ਉਪਰਾਲਾ ਕਰਦੇ ਸੀ, ਆਪ ਦਾ ਕਰਦੇ ਆ, ਕਿਸਾਨ ਆਪ ਦਾ ਕਰਦਾ, ਹਰ ਇੱਕ ਆਪੋ ਆਪਣਾ ਜ਼ੋਰ ਲਾਉਂਦੇ ਹੀ ਆ ਸਾਰੇ ਵੀ ਅਸੀਂ ਚੰਗੇ ਸਿਹਤ ਦਈਏ ਕਿਸੇ ਨੂੰ ਦੇਈਏ।